ਸਰ, ਅਸੀਂ ਬੇਰੁਜ਼ਗਾਰ PTI ਅਧਿਆਪਕ ਹਾਂ। PTI ਦੀ full form physical trainer instructor, ਜਿਹੜੇ ਸਕੂਲਾਂ ਦੇ ਵਿੱਚ ਪੀਟੀ ਮਾਸਟਰ ਹੁੰਦੇ ਆ ਜੀ।
ਜੀ ਜੀ।
ਦੂਜੀ ਗੱਲ ਤੁਸੀਂ ਪੁੱਛੀ ਹੈ ਵੀ ਕੀ ਲੋੜ ਪੈ ਗਈ।
ਇਹ ਟੈਂਕੀ ਚੜ੍ਹ ਕੇ ਪ੍ਰਦਰਸ਼ਨ ਕਰਨਾ ਪੈ ਗਿਆ ਤੁਹਾਨੂੰ?
ਜੀ, ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਨ ਦਾ ਕਾਰਨ ਇਹੀ ਹੈ, ਸਾਡੀ ਦੋ ਹਜ਼ਾਰ ਇੱਕੀ ਦੇ ਵਿੱਚ ਅ, ਦੋ ਹਜ਼ਾਰ ਇੱਕੀ ਦੇ ਵਿੱਚ ਦੋ ਹਜ਼ਾਰ PTI post primary cadre ਅਧੀਨ ਆਈ ਸੀ, ਜਿਹਦੇ ਨਾਲ ਹੀ ਈਟੀਟੀ ਉਨਾਹਠ ਚੁਰਾਨਵੇਂ ਪੋਸਟਾਂ ਵੀ ਆਈਆਂ ਸੀ। ਉਹਨਾਂ ਦੇ ਵਿੱਚ ਉਹਨਾਂ ਨੂੰ ਫਾਰਮ ਭਰਵਾ ਕੇ, ਪੇਪਰ ਲੈ ਕੇ ਉਹ ਜਿਹੜੇ ਆ ਕੁਝ ਪਰਸਨ ਜੁਆਇਨ ਵੀ ਕਰਵਾ ਦਿੱਤੇ ਗਏ, ਪਰੰਤੂ ਸਾਡਾ ਅਜੇ ਤੱਕ ਫਾਰਮ ਨਹੀਂ ਭਰਵਾਇਆ ਗਿਆ ਦੋ ਹਜ਼ਾਰ PTI ਪੋਸਟਾਂ ਦਾ।
ਜੀ। ਕੀ ਕਾਰਨ ਹੈ?
ਕਾਰਨ ਪਤਾ ਨਹੀਂ, ਸਰਕਾਰ ਨੂੰ ਪਤਾ। ਜੇ ਸਰਕਾਰ ਦੇ ਕੋਲੇ ਜਾਂਦੇ ਆ, ਕਹਿੰਦੇ ਜੀ ਸਾਡੇ ਵੱਲੋਂ ਹਰੀ ਝੰਡੀ ਹੈ, ਅਖਬਾਰਾਂ ਦੇ ਵਿੱਚ ਲਵਾਇਆ ਜਾ ਰਿਹਾ। ਪਰ ਜਦੋਂ ਅਸੀਂ ਡਿਪਾਰਟਮੈਂਟ ਕੋਲੇ ਜਾਂਦੇ ਆ, ਡਿਪਾਰਟਮੈਂਟ ਕਹਿੰਦਾ ਸਾਡੇ ਵੱਲੋਂ ਕੰਮ ਕੰਪਲੀਟ ਹੈ, ਸਰਕਾਰ ਹਰੀ ਝੰਡੀ ਦੇਵੇ। ਥੋੜੇ ਦਿਨਾਂ ਬਾਅਦ ਹੀ ਬਾਈ ਮਈ ਨੂੰ ਅਸੀਂ ਜਿਹੜਾ ਕੀ ਹੈ ਸਿੱਖਿਆ ਮੰਤਰੀ ਸਾਹਿਬ ਨੂੰ ਮਿਲੇ ਆ, ਕਹਿੰਦੇ ਜੀ ਸਾਡੇ ਵੱਲੋਂ ਕੰਮ ਤਿਆਰ ਹੈ, ਅਸੀਂ ਤਾਂ ਅਖਬਾਰਾਂ ਦੇ ਵਿੱਚ ਹੀ ਲਵਾਈ ਜਾਂਦੇ ਆ।
ਉਹ ਦੇਤਾ ਇਹਨਾਂ ਨੂੰ, ਦੇਤਾ ਆਪਾਂ ਅਖਬਾਰਾਂ ਵਾਲਾ।
ਅਸੀਂ ਅਖਬਾਰਾਂ ਦੇ ਵਿੱਚ ਵੀ ਲਵਾਈ ਜਾਂਦੇ ਹਾਂ।
ਜੀ।
ਤੇ ਬਾਈ ਮਈ ਨੂੰ ਜਦੋਂ ਮਿਲੇ ਆ ਨਾ, ਕਹਿੰਦੇ ਜੀ ਸਾਡੇ ਵੱਲੋਂ ਕੰਮ ਡਨ ਹੈ ਜੀ। ਅਸੀਂ ਉਹਨਾਂ ਨੂੰ ਮੂੰਹ ਤੇ ਕਿਹਾ ਵੀ ਸਰ, ਜਦੋਂ ਤੁਹਾਡੇ ਕੋਲੇ ਆਉਣੇ ਆ, ਤੁਸੀਂ ਕਹਿੰਦੇ ਆ ਸਾਡੇ ਵੱਲੋਂ ਕੰਮ ਡਨ ਹੈ, ਸਿੱਖਿਆ ਵਿਭਾਗ ਕਹਿੰਦੇ ਆ ਵੀ ਸਾਡੇ ਵੱਲੋਂ ਕੰਮ ਡਨ ਹੈ, ਤੇ ਕਮੀ ਕਿੱਥੇ ਹੈ?
ਸਰਕਾਰ ਤੇ ਕਹਿੰਦੀ ਘਰ ਘਰ ਨੌਕਰੀ।
ਕਿੱਥੇ ਹੈ ਜੀ? ਜੇ ਘਰ ਘਰ ਦਿੱਤੀ ਹੁੰਦੀ, ਅਸੀਂ ਇੱਥੇ ਨਹੀਂ ਖੜੇ ਹੋਣਾ ਸੀ।
ਕਿੰਨੇ ਸਾਲਾਂ ਤੋਂ ਜਿਹੜੇ ਤੁਸੀਂ ਸਰਵਿਸ ਕਰ ਰਹੇ ਹੋ, ਕਿੰਨੇ ਟਾਈਮ ਤੋਂ?
ਸਰ, ਸਰਵਿਸ ਨਹੀਂ, ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਤਾਂ ਫਾਰਮ ਭਰਨ ਦਾ ਮੌਕਾ ਨਹੀਂ ਮਿਲਿਆ। ਆ ਸਾਡੀ ਭੈਣ ਬੇਰੁਜ਼ਗਾਰ ਹੋ ਗਈ, ਬੱਚੇ ਵੀ ਨਾਲ ਲੈ ਕੇ ਆਏ ਨੇ। ਦੇਖੋ, ਪ੍ਰਸ਼ਾਸਨ ਕੋਲੇ ਮੰਗ ਇਹੀ ਹੈ, ਪ੍ਰਸ਼ਾਸਨ ਸਾਨੂੰ ਕਹਿ ਰਿਹਾ ਵੀ ਤੁਸੀਂ ਸੰਜੀਵ ਅਰੋੜਾ ਜੀ ਨਾਲ ਆ ਕੇ ਮੀਟਿੰਗ ਕਰੋ।
ਕੀ ਪ੍ਰਸ਼ਾਸਨ ਦੀ ਮੰਗ ਕੀ ਕਰੋਗੇ? ਜੀ।
ਅਸੀਂ ਚਾਰ ਤੋਂ ਪੰਜ ਮੀਟਿੰਗਾਂ ਕਰ ਲਈਆਂ, ਸਾਰਾ ਮੈਟਰ ਪਤਾ। ਹੁਣ ਵੀ ਇਹ ਕਹਿ ਰਿਹਾ ਵੀ ਸਾਡੇ ਨਾਲ ਮੀਟਿੰਗ ਕਰੋ, ਪਰ ਅਸੀਂ ਜਿਹੜਾ ਕਿ ਇਹ ਜਵਾਬ ਦਿੱਤਾ। ਸਾਡੀ ਇੱਕੋ ਇੱਕ ਡਿਮਾਂਡ ਆ, ਸਾਡਾ ਦੋ ਹਜ਼ਾਰ PTI ਪੋਸਟਾਂ ਦਾ ਪੋਰਟਲ ਆਨਲਾਈਨ ਕਰਕੇ ਫਾਰਮ ਭਰਵਾਏ ਜਾਣ। ਅੱਜ ਰਿਟਨ ਦੇ ਵਿੱਚ ਦਿੰਦੇ ਆ ਪੇਪਰ, ਜਦੋਂ ਮਰਜ਼ੀ ਲੈ ਲੈਣ।
ਇਹ ਕਿੰਨੀ ਦੇਰ ਤੁਹਾਡਾ ਧਰਨਾ ਜਿਹੜਾ ਜਾਰੀ ਰਹੂਗਾ ਜੀ?
ਸਰ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ, ਅਸੀਂ ਜਿਹੜਾ ਕੀ ਹੈ ਟੈਂਕੀ ਦੇ ਉੱਪਰ ਡਟੇ ਰਵਾਂਗੇ ਤੇ ਇਹ ਸਰਕਾਰ ਦਾ ਪੂਰੇ ਸ਼ਹਿਰ ਦੇ ਵਿੱਚ ਭੰਡੀ ਪ੍ਰਚਾਰ ਕਰਾਂਗੇ।
ਠੀਕ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ।
ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਬਹੁਤ ਸਾਲ ਹੋ ਗਏ ਧੱਕੇ ਖਾਂਦੇ ਨੂੰ, ਚਾਰ ਪੰਜ ਸਾਲ ਹੋ ਗਏ ਸਾਨੂੰ ਸਰਕਾਰ ਲਾਰੇ ਹੀ ਲਾਈ ਜਾ ਰਹੀ ਆ। ਅਸੀਂ ਕੀ ਪਾਪ ਕਰਤਾ ਕਿ ਅਸੀਂ ਫਿਜ਼ੀਕਲ ਕਰ ਰਹੇ ਹਾਂ, ਫਿੱਟ ਹਾਂ ਤੇ ਨਸ਼ਿਆਂ ਵੱਲ ਨਹੀਂ ਜਾ ਰਹੇ ਹਨਾ, ਤੇ ਆਪਦੀ ਜੌਬ ਦੇ ਲਈ ਮੰਗ ਕਰ ਰਹੇ ਹਾਂ। ਤੇ ਸਰਕਾਰ ਤੋਂ ਸਾਡੀ ਇਹੀ ਮੰਗ ਹੈ ਵੀ ਸਾਡੀ ਮੰਗ ਸੁਣੀ ਜਾਵੇ ਹਨਾ। ਬੱਚਿਆਂ ਨਾਲ ਧੱਕੇ ਖਾਂਦੇ ਫਿਰਦੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ, ਸਾਡਾ ਵੀ ਜੀਅ ਕਰਦਾ ਵੀ ਘਰੇ ਬੈਠੀਏ ਬੱਚਿਆਂ ਨੂੰ ਲੈ ਕੇ। ਸਾਰੇ ਕਹਿ ਰਹੇ ਨੇ ਬਿਮਾਰ ਕਰ ਲਓਗੇ, ਪਰ ਸਾਡਾ ਜ਼ਮੀਰ ਨਹੀਂ ਕਹਿੰਦਾ ਵੀ ਹਨਾ ਘਰੇ ਬੈਠੋ, ਵੀ ਸਾਰੇ ਲੜ ਰਹੇ ਨੇ ਆਪਣੇ ਹੱਕ ਲਈ, ਵੀ ਮੈਨੂੰ ਵੀ ਜਾਣਾ ਚਾਹੀਦਾ।
ਕਿੰਨੇ ਟਾਈਮ ਤੋਂ
ਮੈਂ ਕੋਈ ਸਰਵਿਸ ਨਹੀਂ ਕਰ ਰਹੀ, ਘਰੇ ਬੈਠੇ ਸਿਰਫ ਸਰਕਾਰ ਦੇ ਮੂੰਹ ਵੱਲ ਤੱਕਦੇ ਹਾਂ। ਪਹਿਲਾਂ ਦੂਜਿਆਂ ਵੱਲ ਦੇਖਦੇ ਸੀ, ਹੁਣ ਇਹਨਾਂ ਤੋਂ ਆਸ ਸੀ। ਇਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ ਸਾਰੇ ਹਨਾ, ਵੀ ਪਹਿਲਾਂ ਬੇਰੁਜ਼ਗਾਰਾਂ ਦਾ, ਸਾਡਾ ਜਿਹੜਾ ਹਰਾ ਪੈਨ ਹੈ ਬੇਰੁਜ਼ਗਾਰਾਂ ਵਾਸਤੇ ਚੱਲੂਗਾ।
ਸਾਰੇ ਲੁਧਿਆਣੇ ਤੋਂ ਹੀ ਆ ਜਿੰਨੇ ਵੀ? ਅਲੱਗ ਅਲੱਗ।
ਨਹੀਂ, ਅਸੀਂ ਦੂਰ ਅਲੱਗ-ਅਲੱਗ ਤੋਂ ਆਏ ਹਾਂ।